ਕੀ ਭਗਵੰਤ ਮਾਨ ਤੇ ਉਹਨਾਂ ਦੀ ਪਾਰਟੀ ਦੇ ਵਿਚਕਾਰ ਇੱਕ ਵਾਰ ਫਿਰ ਤਣਾਅ ਸਾਹਮਣੇ ਆਇਆ ਹੈ? ਕੀ ਭਗਵੰਤ ਮਾਨ ਇਸੇ ਤਣਾਅ ਦੇ ਵਿਚਕਾਰ ਕਿਸੇ ਹੋਰ ਦੀ ਬਲੀ ਲੈਣਾ ਚਾਹੁੰਦੇ ਨੇ? ਕੀ ਵਿਕਰਮ ਮਜੀਠੀਆ ਨੂੰ ਜ਼ਹਿਰੀਲੀ ਸ਼ਰਾਬ ਦੇ ਬਹਾਨੇ ਟੰਗਣ ਦੀਆਂ ਕੋਸ਼ਿਸ਼ਾਂ ਨੇ, ਜਾਂ ਫਿਰ ਆਮ ਆਦਮੀ ਪਾਰਟੀ ਦੇ ਅੰਦਰ ਆਪਣਾ ਕਲੇਸ਼ ਇਸ ਪੱਧਰ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਤਾਰਾਂ ਦਿੱਲੀ ਦੇ ਨਾਲ ਜੋੜਨ ਲੱਗ ਪਏ ਨੇ? ਆਖਿਰਕਾਰ ਜ਼ਹਿਰੀਲੀ ਸ਼ਰਾਬ ਮਾਮਲੇ ਦੇ ਵਿੱਚ ਕੀ ਕੁਝ ਹੋਇਆ ਹੁਣ ਤੱਕ, ਇਹ ਕਿਸ ਪਾਸੇ ਨੂੰ ਸਿਆਸੀ ਰੰਗਤ ਲੈਂਦਾ ਜਾ ਰਿਹਾ, ਇਹਦੇ ਬਾਰੇ ਗੱਲ ਕਰਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਲਗਭਗ ਵੀਹ ਮਾਸੂਮ ਜਾਨਾਂ ਜਿਹੜੀਆਂ ਗਰੀਬ ਲੋਕਾਂ ਦੀਆਂ ਜਾਨਾਂ, ਉਹ ਜ਼ਹਿਰੀਲੀ ਸ਼ਰਾਬ ਦੇ ਨਾਲ ਅੰਮ੍ਰਿਤਸਰ ਦੇ ਇਲਾਕੇ 'ਚ ਜਾ ਚੁੱਕੀਆਂ ਨੇ, ਖਾਸ ਕਰਕੇ ਮਜੀਠਾ ਵਿਧਾਨ ਸਭਾ ਹਲਕੇ 'ਚ। ਆਖਿਰਕਾਰ ਇਹ ਜਾਨਾਂ ਜਾਣ ਦਾ ਜ਼ਿੰਮੇਵਾਰ ਹੈ ਕੌਣ? ਮੁੱਖ ਮੰਤਰੀ ਭਗਵੰਤ ਮਾਨ ਕੱਲ ਪੀੜਤਾਂ ਨੂੰ ਮਿਲਣ ਲਈ ਗਏ, ਉਹਨਾਂ ਨੂੰ ਦਿਲਾਸਾ ਦੇਣ ਦੇ ਲਈ, ਉਹਨਾਂ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ। ਮੁੱਖ ਮੰਤਰੀ ਨੇ ਦੁੱਖ ਵੀ ਸਾਂਝਾ ਕੀਤਾ ਤੇ ਪੱਤਰਕਾਰਾਂ ਨੂੰ ਮੁਖਾਤਬ ਹੁੰਦਿਆਂ ਹੋਇਆ ਮੁੱਖ ਮੰਤਰੀ ਨੇ ਕਿਹਾ ਕਿ ਤਾਰਾਂ ਜਿਹੜੀਆਂ ਨੇ ਦਿੱਲੀ ਤੱਕ ਜੁੜਦੀਆਂ ਨੇ, ਤਾਰਾਂ ਦਿੱਲੀ ਤੱਕ ਜੁੜਦੀਆਂ ਨੇ, ਬਿਨਾਂ ਕਿਸੇ ਸਿਆਸੀ ਰਸੂਖ ਤੋਂ ਜਿਹੜਾ ਇਹ ਕੰਮ ਹੋ ਨਹੀਂ ਸਕਦਾ। ਕਿਸੇ ਸਿਆਸੀ ਆਗੂਆਂ ਦੀ ਛਤਰ ਛਾਇਆ ਤੋਂ ਬਿਨਾਂ ਜ਼ਹਿਰੀਲੀ ਸ਼ਰਾਬ ਦਾ ਧੰਦਾ ਚੱਲ ਹੀ ਨਹੀਂ ਸਕਦਾ। ਤੇ ਵਿਕਰਮ ਮਜੀਠੀਆ ਨੂੰ ਵੀ ਛੇੜ ਕੇ ਕਹਿੰਦੇ ਜਿਹੜੇ ਹਲਕੇ ਦੀ ਅਗਵਾਈ ਕਰਦੇ ਰਹੇ ਆ ਉਹ ਤਾਂ ਆਪ ਸਮਗਲਿੰਗ ਦੇ ਮਾਮਲਿਆਂ 'ਚ ਜ਼ਮਾਨਤਾਂ ਤੇ। ਆਖਿਰਕਾਰ ਜਿਹੜੀ ਮੈਂ ਤੁਹਾਨੂੰ ਸ਼ੁਰੂ 'ਚ ਗੱਲ ਕਹੀ ਕਿ ਆਮ ਆਦਮੀ ਪਾਰਟੀ ਦਾ ਅੰਦਰੂਨੀ ਕਲੇਸ਼ ਵੀ ਇਸ ਵਿਚਕਾਰ ਹੈ, ਉਹਦੇ ਬਾਰੇ ਜੇਕਰ ਤੱਥਾਂ ਨੂੰ ਮਿਲਾਉਣ ਦੀ ਤੇ ਉਹਨਾਂ ਨੂੰ ਫਿਰ ਤੋੜਨ ਕੇ ਦੇਖਣ ਦੀ ਕੋਸ਼ਿਸ਼ ਕੀਤੀ ਜਾਵੇ ਤਾਂ ਉਹ 'ਚ ਦੋ ਚੀਜ਼ਾਂ ਬੜੀਆਂ ਸਪਸ਼ਟ ਉੱਭਰਦੀਆਂ ਨੇ। ਪਹਿਲੀ ਇਹ ਕਿ ਮੁੱਖ ਮੰਤਰੀ ਦਾ ਕਹਿਣਾ ਕਿ ਸਿਆਸੀ ਛਤਰ ਛਾਇਆ ਤੋਂ ਬਿਨਾਂ ਦਿੱਲੀ ਦਾ ਤੇ ਦਿੱਲੀ ਦੇ ਨਾਲ ਤਾਰ ਜੁੜਦੇ ਨੇ, ਉਸ ਤੋਂ ਬਿਨਾਂ ਇਹ ਕਾਰੋਬਾਰ ਚੱਲ ਨਹੀਂ ਸਕਦਾ। ਵਿਕਰਮ ਮਜੀਠੀਏ ਦਾ ਇਹ ਇਲਜ਼ਾਮ ਲਾਉਣਾ ਕਿ ਕਿਉਂਕਿ ਹੁਣ ਜਿਹੜਾ ਉਸ ਇਲਾਕੇ ਦੇ ਵਿੱਚ ਜੋ ਠੇਕੇਦਾਰ ਨੇ ਸ਼ਰਾਬ ਦੇ, ਦੋ ਠੇਕੇਦਾਰਾਂ ਕੋਲੇ, ਦੋ ਗਰੁੱਪਾਂ ਕੋਲੇ ਠੇਕੇ ਨੇ, ਇੱਕ ਵੱਡਾ ਗਰੁੱਪ ਹੈ, ਇੱਕ ਛੋਟਾ ਗਰੁੱਪ ਹੈ। ਵਿਕਰਮ ਮਜੀਠੀਆ ਇਲਜ਼ਾਮ ਲਾਉਂਦੇ ਆ ਕਿ ਉਸ ਵੱਡੇ ਠੇਕੇਦਾਰ ਦੇ ਸਬੰਧ ਜਿਹੜੇ ਆ ਉਹ ਆਪ ਦੇ ਪ੍ਰਧਾਨ ਨਾਲ ਨੇ। ਹੁਣ ਅਰਵਿੰਦ ਕੇਜਰੀਵਾਲ ਨੂੰ ਕਹਿੰਦੇ ਨੇ, ਅਮਨ ਅਰੋੜੇ ਨੂੰ ਕਹਿੰਦੇ ਨੇ, ਇਹ ਸਪਸ਼ਟ ਨਹੀਂ ਕੀਤਾ ਉਹਨਾਂ ਨੇ, ਪਰ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਪ੍ਰਧਾਨ ਨਾਲ ਨੇ, ਈਵਨ ਕਿ ਉਹਨਾਂ ਨੇ ਮੁੱਖ ਮੰਤਰੀ ਨਾਲ ਵੀ ਇਸ ਦੇ ਸਬੰਧ ਜੋੜਨ ਦੀ ਗੱਲ ਕੀਤੀ। ਹੁਣ ਉੱਥੇ ਲੜਾਈ ਕੀ ਹੈ? ਉੱਥੇ ਲੜਾਈ ਇਹ ਹੈ ਕਿ ਇੱਕ ਜਿਹੜਾ ਛੋਟਾ ਗਰੁੱਪ ਹੈ ਉਹਦੀ ਵਪਾਰਕ ਰਣਨੀਤੀ ਕਹਿ ਲਓ, ਉਹਦੀ ਵਪਾਰ ਕਰਨ ਦਾ ਤਰੀਕਾ ਕਹਿ ਲਓ, ਰਣਨੀਤੀ ਕਹਿ ਲਓ, ਕਿ ਉਹ ਜਿਹੜਾ ਮਿੱਥਿਆ ਹੋਇਆ ਕੀਮਤ ਹੈ ਸ਼ਰਾਬ ਦੀ ਜਿਹੜੀ, ਉਹਦੇ ਤੇ ਸ਼ਰਾਬ ਵੇਚ ਰਿਹਾ। ਯਾਨੀ ਕਿ ਜਿਹੜਾ ਗਰੁੱਪ ਹੈ, ਦੂ ਵੱਡਾ ਗਰੁੱਪ ਹੈ, ਉਹ ਮਹਿੰਗੀ ਸ਼ਰਾਬ ਵੇਚ ਰਿਹਾ, ਦੂਜਾ ਸਸਤੀ ਸ਼ਰਾਬ ਵੇਚ ਰਿਹਾ। ਇਸ ਕਰਕੇ ਟਕਰਾਅ ਆ ਜਿਹੜਾ ਉੱਥੇ ਬਣਿਆ ਹੋਇਆ, ਚਲਾਨ ਵੀ ਕੱਟੇ ਗਏ ਤੇ ਛੋਟੇ ਗਰੁੱਪ ਦੇ ਕਈ ਠੇਕੇ ਬੰਦ ਵੀ ਕੀਤੇ ਗਏ।
ਹੁਣ ਜਿਹੜੀ ਵਰਤਾਂਤ ਸਿਰਜਿਆ ਜਾ ਰਿਹਾ ਜਾਂ ਜਿਹੜਾ ਵਰਤਾਂਤ ਉੱਭਰ ਕੇ ਸਾਹਮਣੇ ਆ ਰਿਹਾ ਹੈ, ਉਹ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਜਾਂ ਤਾਂ ਫਿਰ ਕਿਸੇ ਆਪਣਿਆਂ ਨੂੰ ਰਗੜਨ ਨੂੰ ਫਿਰਦੇ ਨੇ ਇਸ ਕੇਸ ਦੇ ਵਿੱਚ, ਜਾਂ ਫਿਰ ਕਿਸੇ ਤੀਜੇ ਨੂੰ ਜਾਂ ਦੂਜੇ ਨੂੰ ਕਹਿ ਲਈਏ, ਕਿਉਂਕਿ ਮੁੱਖ ਮੰਤਰੀ ਨੇ ਕੱਲ ਅੱਜ ਕੱਲ ਜੋ ਕਿਹਾ ਮੁੱਖ ਮੰਤਰੀ ਨੇ, ਜੇਕਰ ਅੱਜ ਦੀ ਗੱਲ ਕਰੀਏ, ਅੱਜ ਦੀ ਮੀਡੀਆ ਰਿਪੋਰਟਾਂ ਦੇ ਅਨੁਸਾਰ ਮੁੱਖ ਮੰਤਰੀ ਕੋਲੇ ਕਹਿੰਦੇ ਕਿ ਇਨਫੋਰਮੇਸ਼ਨ ਹੈ ਕਿ ਇਹਦੇ ਪਿੱਛੇ ਕੌਣ ਸੀ। ਕੱਲ ਵੀ ਪੱਤਰਕਾਰਾਂ ਨੇ ਕਿਹਾ, ਮੁੱਖ ਮੰਤਰੀ ਨੇ ਜਿਹਨੇ ਕੌਨਫੀਡੈਂਸ ਨਾਲ ਕਿਹਾ ਤਾਂ ਫਿਰ ਪੱਤਰਕਾਰ ਨੇ ਅੱਗੋਂ ਪੁੱਛ ਲਿਆ ਕਿ ਭਾਈ ਕੌਣ ਨੇ, ਉਹ ਕਹਿੰਦੇ ਫਿਰ ਮੁੱਖ ਮੰਤਰੀ ਝਿਜਕ ਪਏ, ਇੰਨੀ ਛੇਤੀ ਤਾਂ ਨਹੀਂ, ਜਾਂਚ ਕਰ ਲੈਣ ਦੋ, ਜਾਂਚ ਕਰ ਲੈਣ ਦੋ ਵਾਲੀ ਗੱਲ 'ਚ ਚਲੇ ਗਏ। ਜੋ ਰਿਪੋਰਟਾਂ ਆ ਰਹੀਆਂ ਨੇ ਕਿ ਮੁੱਖ ਮੰਤਰੀ ਦੇ ਕੋਲੇ ਇਹਦੀ ਜਾਣਕਾਰੀ ਹੈਗੀ ਹੈ, ਕੌਣ ਨੇ। ਮੇਰੇ ਸ਼ੰਕੇ ਇੱਥੋਂ ਖਬਰ ਖਤਮ ਹੁੰਦੀ ਹੈ ਤੇ ਮੈਂ ਆਪਣੀ ਗੱਲ ਜਿਹੜੀ ਹੈ ਉਹ ਤੁਹਾਡੇ ਨਾਲ ਕਰਦਾ ਕਿ ਮੇਰੇ ਸ਼ੰਕੇ ਕੀ ਨੇ ਇਸ ਮਾਮਲੇ ਦੇ ਵਿੱਚ। ਮੈਨੂੰ ਇੰਜ ਲੱਗਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਉਹ, ਕਿਉਂਕਿ ਆਮ ਆਦਮੀ ਪਾਰਟੀ ਦੇ ਅੰਦਰ ਟਸਕਬਾਜ਼ੀ ਤਾਂ ਸਿਖਰ ਤੇ ਹੈ, ਉਹ ਹਮੇਸ਼ਾ ਰਹਿਣੀ ਰਹਿਣੀ ਹੈ, ਕਿਉਂਕਿ ਸੱਤਾ ਦੇ ਕੇਂਦਰ ਵੱਖ-ਵੱਖ ਹੋ ਚੁੱਕੇ ਨੇ, ਹਰ ਕੇਂਦਰ ਆਪਣੇ ਹਿਸਾਬ ਦੇ ਨਾਲ ਚੀਜ਼ਾਂ ਨੂੰ ਚਲਾਉਣ ਦੀ ਕੋਸ਼ਿਸ਼ ਕਰਦਾ ਤੇ ਇਹਦੇ ਵਿੱਚ ਮੁੱਖ ਮੰਤਰੀ ਕਦੇ ਤਾਂ ਬਹੁਤ ਜ਼ਿਆਦਾ ਉੱਭਰ ਕੇ ਸਾਹਮਣੇ ਆਉਂਦੇ ਨੇ, ਕਦੇ ਬਹੁਤ ਜ਼ਿਆਦਾ ਆਈਸੋਲੇਟਡ ਹੋ ਜਾਂਦੇ ਆ, ਬਹੁਤ ਜ਼ਿਆਦਾ ਉਹਨਾਂ ਨੂੰ ਖੁੰਝੇ ਲੱਗਣਾ ਪੈਂਦਾ ਆ ਤੇ ਇਹ ਚੀਜ਼ ਮੁੱਖ ਮੰਤਰੀ ਨੂੰ ਪਸੰਦ ਹੈ ਨਹੀਂ। ਹੁਣ ਮੁੱਖ ਮੰਤਰੀ ਆਪਣੀ ਪਾਰਟੀ ਦੇ ਆਗੂਆਂ ਨੂੰ ਇਸ ਰਾਹੀਂ ਬਲੈਕਮੇਲ ਕਰਨਗੇ ਕਿ ਤੁਹਾਡੇ ਸਬੰਧ ਉਹਨਾਂ ਦੇ ਨਾਲ ਸੀ ਜਿਹੜੇ ਇਸ ਸਾਰੇ ਵਪਾਰ ਨੂੰ ਚਲਾ ਰਹੇ ਸੀ, ਜ਼ਹਿਰੀਲੀ ਸ਼ਰਾਬ ਦੇ ਵਪਾਰ ਨੂੰ ਚਲਾ ਰਹੇ ਸੀ, ਕਿਉਂਕਿ ਇਹ ਇਹ ਉਹ ਦੋ ਠੇਕੇਦਾਰਾਂ ਦੀ ਲੜਾਈ ਦੇ ਵਿੱਚੋਂ ਨਿਕਲਦੀ ਹੋਈ ਚੀਜ਼ ਹੈ, ਇਹ ਗੱਲ ਮੀਡੀਆ ਰਿਪੋਰਟਾਂ ਮੰਨਦੀਆਂ ਨੇ। ਹੁਣ ਇਹਦੇ ਵਿੱਚ ਹੁਣ ਜਿਹੜਾ ਇਸ਼ਾਰਾ ਵਿਕਰਮ ਮਜੀਠੀਆ ਨੇ ਕੀਤਾ, ਜੇ ਉਹਨੂੰ ਜੋੜ ਕੇ ਦੇਖਿਆ ਜਾਵੇ ਤਾਂ ਉਹ ਇਹ ਹੈ ਕਿ ਵੀ ਫਿਰ ਜਾਂ ਤਾਂ ਅਮਨ ਅਰੋੜਾ ਜਾਂ ਅਰਵਿੰਦ ਕੇਜਰੀਵਾਲ, ਦੋਵਾਂ ਚੋਂ ਇੱਕ ਜਾਣਾ, ਇੱਕ ਪ੍ਰਧਾਨ ਦਾ ਜ਼ਿਕਰ ਤਾਂ ਕੀਤਾ ਹੀ ਹੈ ਨਾ ਉਹਨਾਂ ਨੇ ਕਿ ਉਹ ਫਿਰ ਹੁਣ ਮੁੱਖ ਮੰਤਰੀ ਨੂੰ ਪਤਾ ਹੈ ਕਿ ਫਿਰ ਵੀ ਉਧਰ ਸਬੰਧ ਸੀ ਦੋਵਾਂ ਦੇ ਨਾਲ, ਜਿਹੜੇ ਮੁੱਖ ਮੰਤਰੀ ਕਹਿੰਦੇ ਨੇ ਕਿ ਦਿੱਲੀ ਦੇ ਨਾਲ ਵੀ ਤਾਰ ਜੁੜਦੇ ਨੇ। ਮੁੱਖ ਮੰਤਰੀ ਸਿੱਧੇ ਤੌਰ ਤੇ ਕੇਜਰੀਵਾਲ ਨੂੰ ਦਬਕੇ ਮਾਰ ਰਹੇ ਨੇ, ਸਿੱਧੇ ਤੌਰ ਤੇ ਥ੍ਰੈਟ, ਕਿਉਂਕਿ ਕੇਜਰੀਵਾਲ ਤਾਂ ਦਸ ਸਾਲ ਮੁੱਖ ਮੰਤਰੀ ਰਹਿ ਗਏ ਤੇ ਉਹ ਸਾਰੀਆਂ ਚੀਜ਼ਾਂ, ਐਕਸਾਈਜ਼ ਪਾਲਿਸੀ ਵੀ ਜਿਹੜੀ ਆਬਕਾਰੀ ਨੀਤੀ ਵੀ ਹੈ ਉਹ ਵੀ ਦਿੱਲੀ ਵਾਲੀ ਕਾਪੀ ਪੇਸਟ ਹੈ ਇੱਥੇ। ਕੀ ਇਹ ਸਾਰਾ ਕੁਝ ਉੱਥੋਂ ਨਿਕਲਦਾ ਆ? ਈਵਨ ਕਿ ਅਰਵਿੰਦ ਕੇਜਰੀਵਾਲ ਤਾਂ ਕਹਿੰਦੇ ਨੇ ਕਿ ਵੀ ਉਹ ਠੇਕੇਦਾਰ ਬਹੁਤ ਜਿਹੜੇ ਸਪਾਂਸਰ ਨੇਗੇ, ਜਿਹੜੇ ਪੈਸੇ ਦਿੰਦੇ ਨੇਗੇ ਨਾ ਆਮ ਆਦਮੀ ਪਾਰਟੀ ਨੂੰ, ਇਹ ਗੱਲ ਤਾਂ ਵਿਕਰਮ ਮਜੀਠੀਆ ਵੀ ਕਹਿੰਦੇ ਆ। ਇਹ ਗੱਲ ਇਹ ਹੈ ਕਿ ਅਰਵਿੰਦ ਕੇਜਰੀਵਾਲ ਤੇ ਅਮਨ ਅਰੋੜੇ ਨੂੰ ਟੰਗਣ ਦੀ ਕੋਸ਼ਿਸ਼ 'ਚ ਨੇ ਭਗਵੰਤ ਮਾਨ, ਟੰਗਣ ਚਾਹੇ ਨਾ ਟੰਗਣ ਬਲੈਕਮੇਲ ਕਰਨਗੇ ਤੇ ਜਿਹੜੀ ਆਮ ਆਦਮੀ ਪਾਰਟੀ ਦੀ ਅੰਦਰਲੀ ਲੜਾਈ ਆ ਉਹ ਹੁਣ ਜਿਹੜੀ ਇਸ ਕਦਰ ਅੱਗੇ ਜਾਊਗੀ ਕਿ ਇਸ ਮਾਮਲੇ ਦੇ ਵਿੱਚ ਅਰਵਿੰਦ ਭਗਵੰਤ ਮਾਨ ਦੇ ਹੱਥ ਇੱਕ ਤੁਰਕ ਦਾ ਪੱਤਾ ਜਿਹੜਾ ਉਹ ਲੱਗ ਚੁੱਕਿਆ। ਦੂਜੀ ਗੱਲ ਇਹ ਹੈ ਕਿ ਜਿਹੜੀ ਗੱਲ ਮੁੱਖ ਮੰਤਰੀ ਕਹਿੰਦੇ ਕਿ ਸਿਆਸੀ ਛਤਰ ਛਾਇਆ ਤੋਂ ਬਿਨਾਂ ਨਹੀਂ ਹੋ ਸਕਦਾ, ਫਿਰ ਉਹ ਅਖੀਰ ਤੇ ਮਜੀਠੀਆ ਦਾ ਜ਼ਿਕਰ ਕਰ ਗਏ ਕਿ ਇਸ ਮਾਮਲੇ ਦੇ ਵਿੱਚ ਕਿਸੇ ਮਜੀਠੀਆ ਵਰਗੇ ਬੰਦੇ ਦਾ ਵੀ ਜਿਹੜਾ ਹੱਥ ਮੁੱਖ ਮੰਤਰੀ ਨੂੰ ਲੱਗਦਾ ਕਿ ਹੈ, ਜਾਂ ਜਿਹੜੀ ਇਨਫੋਰਮੇਸ਼ਨ ਕਹਿ ਰਹੇ ਨੇ ਜਾਂ ਜਿੰਨੇ ਜ਼ੋਰ ਦੇ ਕੇ ਉਹ ਕਹਿ ਰਹੇ ਨੇ ਕਿ ਕਿ ਉਹ ਵਿਕਰਮ ਮਜੀਠੀਆ ਨੂੰ ਵੀ ਟੰਗਣ ਦੀ ਕੋਸ਼ਿਸ਼ 'ਚ ਨੇ। ਹੁਣ ਇਹ ਜਿਹੜੀ ਆ ਹਾਲਾਤ ਨੇ, ਪਰ ਇਹਦੇ ਤੇ ਮੈਂ ਇੰਨਾ ਦੱਸ ਕਹਿ ਸਕਦਾ ਕਿ ਇੱਥੇ ਬਲੈਕਮੇਲਿੰਗ ਹੋ ਸਕਦੀ ਹੈ। ਇੱਥੇ ਤੁਹਾਨੂੰ ਪ੍ਰਤੱਖ ਰੂਪ ਦੇ ਵਿੱਚ ਕੋਈ ਚਾਹੇ ਵਿਕਰਮ ਮਜੀਠੀਆ ਜਾਂ ਕੋਈ ਹੋਰ ਹੈ ਜਾਂ ਕੋਈ ਵੀ ਹੈ, ਉਹ ਗ੍ਰਿਫਤਾਰ ਹੁੰਦਾ, ਉੱਤੇ ਕਾਰਵਾਈ ਹੁੰਦੀ ਨਜ਼ਰ ਨਹੀਂ ਆਏਗੀ। ਇੱਥੇ ਮੁੱਖ ਮੰਤਰੀ ਬਲੈਕਮੇਲ ਕਰਨਗੇ, ਚਾਹੇ ਉਹ ਆਪਣੀ ਪਾਰਟੀ ਨੂੰ ਕਰ ਲੈਣ, ਚਾਹੇ ਉਹ ਕਿਸੇ ਦੂਜੇ ਤੀਜੇ ਨੂੰ ਕਰ ਲੈਣ। ਇੱਥੇ ਬਲੈਕਮੇਲਿੰਗ ਹੋਣੀ ਹੈ। ਦੋ ਚਾਰ ਐਕਸਾਈਜ਼ ਇੰਸਪੈਕਟਰ ਸਸਪੈਂਡ ਹੋ ਗਏ, ਇੱਕ ਦੋ ਥਾਣਾ ਇੰਚਾਰਜ, ਥਾਣਾ ਮੁਖੀ ਸਸਪੈਂਡ ਹੋ ਜਾਣਗੇ, ਗੋਂਗਲੂਆਂ ਤੋਂ ਮਿੱਟੀ ਝਾੜ ਦਿੱਤੀ ਜਾਊਗੀ, ਪਰਨਾਲਾ ਉੱਥੇ ਦਾ ਉੱਥੇ ਹੀ ਰਹਿਣਾ ਹੈ, ਪੰਚ ਭਾਵੇਂ ਜੋ ਕੋਈ ਮਰਜ਼ੀ ਕਹਿੰਦੇ ਰਹਿਣ। ਇਸ ਮਾਮਲੇ ਦੇ ਵਿੱਚ ਹੋਰ ਅੱਗੇ ਕੁਝ ਨਹੀਂ ਹੋਣਾ, ਕਿਉਂਕਿ ਨਾ ਤਾਂ ਸੰਗਰੂਰ ਵਾਲੇ ਮਾਮਲੇ 'ਚ ਅੱਗੇ ਕੁਝ ਹੋਇਆ, ਨਾ ਇਸ 'ਚ ਉਸ ਤੋਂ ਪਹਿਲਾਂ ਦੋ ਹਜ਼ਾਰ ਵੀਹ 'ਚ। ਇਸ ਹਮਾਮ 'ਚ ਸਾਰੇ ਨੰਗੇ ਨੇ, ਕੋਈ ਪਾਰਟੀ ਇਹ ਤੋਂ ਬਰੀ ਨਹੀਂ ਹੁੰਦੀ। ਪਰ ਸਵਾਲ ਇਹ ਹੈ ਕਿ ਗਰੀਬਾਂ ਦੀ ਮੌਤ ਦੀ ਜ਼ਿੰਮੇਵਾਰੀ ਕੌਣ ਚੱਕੂਗਾ? ਆਖਰਕਾਰ ਇਹ ਸਿਲਸਿਲੇ ਕਦੋਂ ਬੰਦ ਹੋਣਗੇ? ਹਰ ਵਾਰ ਲੋਕ ਇਹੀ ਗੱਲਾਂ ਕਹਿ ਕੇ ਜਿਹੜਾ ਉਹ ਚੁੱਪ ਕਰਕੇ ਬਹਿ ਜਾਂਦੇ ਆ, ਚਾਹੇ ਉਹ ਸਾਡੇ ਐਸੀ ਖੁਦ ਆ ਪੱਤਰਕਾਰ ਆ, ਚਾਹੇ ਆਮ ਨੇ, ਚਾਹੇ ਖੁੰਡਾਂ ਤੇ ਚਰਚਾ, ਚਾਹੇ ਸਰਕਾਰੀ ਦਰਬਾਰੇ ਹੈ। ਇਹ ਸਾਰੀਆਂ ਕੁਝ ਉਦੋਂ ਹੀ ਹੁੰਦਾ ਜਦੋਂ ਕੁਝ ਵੱਡਾ ਹੋ ਜਾਂਦਾ। ਉਸ ਤੋਂ ਬਾਅਦ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਸਾਰੇ ਸਾਰੇ ਆਪਣੇ ਘਰੀ, ਜਿਹੜੇ ਸਿਵਿਆਂ ਤੇ ਜਿਹੜੇ ਬੈਠਣ ਆਉਂਦੇ ਆ, ਭੂਰਿਆਂ ਤੇ ਬੈਠਣ ਆਉਂਦੇ ਆ, ਅਫਸੋਸ ਕਰਨ ਆਉਂਦੇ ਆ, ਉਹ ਵੀ ਕੱਪੜੇ ਝਾੜ ਕੇ ਆਪਣੇ ਘਰਾਂ ਨੂੰ ਚਲੇ ਜਾਂਦੇ ਆ। ਪਰ ਦੁੱਖ ਤਕਲੀਫਾਂ ਉਹਨਾਂ ਪਰਿਵਾਰਾਂ ਨੂੰ ਝੱਲਣੀਆਂ ਪੈਂਦੀਆਂ ਨੇ ਜਿਹੜੇ ਪਹਿਲਾਂ ਹੀ ਗਰੀਬੀ ਦੀ ਮਾਰ 'ਚ ਨੇ, ਤੇ ਉਹਨਾਂ ਤੇ ਅਜਿਹੇ ਪਹਾੜ ਹੋਰ ਟੁੱਟ ਜਾਂਦੇ ਆ। ਕੁੱਲ ਮਿਲਾ ਕੇ ਪੰਜਾਬ ਸਰਕਾਰ ਨੂੰ ਇਸ ਮਾਮਲੇ ਦੇ ਵਿੱਚ ਹੁਣ ਗੰਭੀਰ ਕਰਨ ਦੀ ਲੋੜ ਹੋਣ ਦੀ ਵੀ ਲੋੜ ਹੈ, ਪਰ ਮੁੱਖ ਮੰਤਰੀ ਇਸ ਮਾਮਲੇ ਦੇ ਰਾਹੀਂ ਕਈ ਨਿਸ਼ਾਨੇ ਲਾਉਂਦੇ ਹੋਏ ਤੁਹਾਨੂੰ ਆਉਂਦੇ ਦਿਨਾਂ 'ਚ ਨਜ਼ਰ ਆਉਣਗੇ, ਚਾਹੇ ਉਹ ਅੰਡਰ ਦਾ ਟੇਬਲ ਹੋਣ, ਚਾਹੇ ਅਬਵ ਦਾ ਟੇਬਲ ਹੋਣ, ਇਹ ਤੁਹਾਨੂੰ ਨਜ਼ਰ ਆਵੇਗਾ ਥੋੜੇ ਕੁ ਸਮੇਂ ਦੇ ਵਿੱਚ। ਚਾਹੇ ਤਾਂ ਉਹ ਅਰਵਿੰਦ ਕੇਜਰੀਵਾਲ ਨੂੰ ਬਲੈਕਮੇਲ ਕਰਨ, ਅਮਨ ਅਰੋੜੇ ਨੂੰ ਕਰਨ, ਆਪਣੀ ਬਾਕੀ ਦੀ ਪਾਰਟੀ ਦੀ ਲੀਡਰਸ਼ਿਪ ਨੂੰ ਬਲੈਕਮੇਲ ਕਰਨ, ਜਾਂ ਫਿਰ ਵਿਕਰਮ ਮਜੀਠੀਆ ਜਾਂ ਕਿਸੇ ਹੋਰ ਨੂੰ।